ਦੁਨੀਆ ਦੀ ਜਿੰਨੀਆਂ ਵੀ ਧਾਰਮਿਕ ਕਿਤਾਬਾਂ ਨੇ, ਉਹ ਸਾਰੀਆਂ ਪੁਕਾਰ ਪੁਕਾਰ ਕੇ ਕਹਿ ਰਹੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋ। ਉਹ ਹੋਰ ਸਾਰਾ ਕੁਝ ਕਰੀ ਜਾਂਦੇ ਆ, ਨਾਮ ਦੇ ਬਾਰੇ ਗੱਲ ਨਹੀਂ ਕਰਦੇ।
ਜੀ।
ਜਦ ਕਿ ਸਾਰੀ ਗੁਰਬਾਣੀ ਨਾਮ ਦੀ ਗੱਲ ਕਰਦੀ ਹੈ, ਨਾਨਕ ਕੇ ਘਰ ਕੇਵਲ ਨਾਮ।
ਜੀ।
ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਸਾਡੇ ਅੰਦਰ ਉਹ ਪਰਮਾਤਮਾ ਬੈਠਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਜੋ ਖੋਜੇ ਸੋ ਪਾਏ।
ਜਿਹੜੀ ਉਹ ਸਾਊਂਡ ਹੈ ਉਸ ਪਰਮਾਤਮਾ ਦੀ, ਜਿਹਨੂੰ ਗੋਡ ਪਾਰਟੀਕਲ ਵੀ ਕਹਿ ਦਿੰਦੇ ਆ, ਉਹ ਗੋਡ ਪਾਰਟੀਕਲ ਜਿਹੜਾ ਹੈਗਾ ਉਹ ਹਰ ਕਣ ਦੇ ਵਿੱਚ ਹੈ।
ਜੀ। ਜੀ। ਜੀ।
ਜਿਵੇਂ ਗੁਰਬਾਣੀ 'ਚ ਆਉਂਦਾ ਨਾ ਇੱਕ ਓੰਕਾਰ, ਇਹ ਜ਼ਰੂਰੀ ਨਹੀਂ ਕਿ ਕੋਈ ਇਹਨੂੰ ਸਿੱਖ ਹੀ ਕਰ ਸਕਦਾ ਹੈਗਾ।
ਜੀ।
ਜਦੋਂ ਤੁਸੀਂ ਨਾਮ ਸਿਮਰਨ ਜਿਹੜਾ ਹੈਗਾ, it is common in all the religion.
ਜੀ।
ਜਿਵੇਂ ਗੁਰਬਾਣੀ 'ਚ ਸ਼ਲੋਕ ਆਉਂਦਾ ਹੈ ਨਾ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ।
ਜੀ।
ਸਿਮਰਤੀਆਂ, ਵੇਦ, ਪੁਰਾਣ ਤੇ ਹੋਰ ਦੁਨੀਆ ਦੀ ਜਿੰਨੀਆਂ ਵੀ ਧਾਰਮਿਕ ਕਿਤਾਬਾਂ ਨੇ, ਉਹ ਸਾਰੀਆਂ ਪੁਕਾਰ ਪੁਕਾਰ ਕੇ ਕਹਿ ਰਹੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ।
ਜੀ।
ਨਾਮ ਤੋਂ ਬਿਨਾਂ ਸਭ ਕੂੜਾ ਹੈ।
ਸਭ ਕੂੜ, ਬਿਲਕੁਲ।
ਲੇਕਿਨ ਸਾਡੇ ਜਿਹੜੇ ਪ੍ਰਚਾਰਕ ਨੇ, ਜਿਹੜੀ ਸਾਡੀਆਂ ਕਮੇਟੀਆਂ ਨੇ, ਜਿਹੜੇ ਸਾਡੇ ਗੁਰਦੁਆਰੇ ਨੇ, ਜਿਹੜੇ ਸਾਡੇ ਮੰਦਰ ਨੇ, ਜਿਹੜੇ ਸਾਡੀ ਮਸਜਿਦ ਨੇ, ਜਿਹੜੇ ਸਾਡੇ ਗਿਰਜਾ ਘਰ ਨੇ, ਜਾਂ ਜਿੰਨੇ ਵੀ ਪ੍ਰਚਾਰਕ ਨੇ, ਉਹ ਹੋਰ ਸਾਰਾ ਕੁਝ ਕਰੀ ਜਾਂਦੇ ਆ, ਨਾਮ ਦੇ ਬਾਰੇ ਗੱਲ ਨਹੀਂ ਕਰਦੇ।
ਜੀ। ਜੀ।
ਜਦ ਕਿ ਸਾਰੀ ਗੁਰਬਾਣੀ ਨਾਮ ਦੀ ਗੱਲ ਕਰਦੀ ਹੈ, ਨਾਨਕ ਕੇ ਘਰ ਕੇਵਲ ਨਾਮ।
ਜੀ।
ਤੇ ਗੁਰੂ ਨਾਨਕ ਜਿਹੜੀ ਸਾਡੀ ਸਿੱਖੀ ਹੈ ਨਾ, ਸਿੱਖ ਧਰਮ ਜਿਹੜਾ ਹੈਗਾ, ਇਹਦੇ 'ਚ ਇੱਕ ਖਾਸੀਅਤ ਹੈ ਇੱਕ।
ਜੀ। ਜੀ।
ਇੱਥੇ ਗੁਰੂ ਨਾਨਕ ਨੇ ਨਾ ਕੋਈ ਪਰਸਨਲ ਗੋਡ ਦਾ ਕਨਸੈਪਟ ਨਹੀਂ ਰੱਖਿਆ ਸਿੱਖੀ ਦੇ ਵਿੱਚ।
ਜੀ।
ਜਦ ਕਿ ਬਾਰ-ਬਾਰ ਆਉਂਦਾ ਕਿ ਕਹਿ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ।
ਜੀ, ਕੋਈ ਨਾਉ ਨਾ ਜਾਣੇ ਮੇਰਾ, ਬਿਲਕੁਲ।
ਗੁਰੂ ਨਾਨਕ ਕਹਿੰਦੇ ਕੋਈ ਮੇਰਾ ਨਾਮ ਨਾ ਜਾਣੇ।
ਜੀ।
ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਇਹੀ ਕਹਿੰਦੇ ਨੇ ਕਿ ਜੋ ਮੁਝ ਕੋ ਪਰਮੇਸ਼ਰ ਉਚਰੈ ਤੈਹੀ ਨਰਕ ਕੁੰਡ ਮੈਂ ਪੜਹੀ। ਜੇ ਅਸੀਂ ਗੁਰੂ ਨਾਨਕ ਨਾਲ ਜੁੜਾਂਗੇ, ਜੇ ਅਸੀਂ ਗੁਰੂ ਗੋਬਿੰਦ ਸਿੰਘ ਨਾਲ ਜੁੜਾਂਗੇ, ਤਾਂ ਸਾਡੀ ਅਗਲੀ ਪ੍ਰੋਗਰੈਸ ਬੰਦ ਹੋ ਜਾਏਗੀ।
ਜੀ।
ਜੁੜਨਾ ਕਿੱਥੇ ਹੈ? ਅਸੀਂ ਅੰਦਰ ਜੁੜਨਾ ਹੈਗਾ।
ਅੰਦਰ, ਬਿਲਕੁਲ।
ਸਾਡੇ ਅੰਦਰ ਉਹ ਪਰਮਾਤਮਾ ਬੈਠਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਜੋ ਖੋਜੇ ਸੋ ਪਾਏ।
ਅਸੀਂ ਨਾਮ ਜਪਣ ਦੇ ਨਾਲ ਆਪਣੇ ਆਪ ਨੂੰ ਸ਼ਾਂਤ ਕਰਕੇ ਅੰਦਰ ਬੈਠੇ ਪਰਮਾਤਮਾ ਨੂੰ ਖੋਜਣਾ ਹੈਗਾ, ਤੇ ਜਦੋਂ ਉਸ ਪਾਵਰ ਦੇ ਨਾਲ ਅਸੀਂ ਇੱਕਮਿਕ ਹੋ ਜਾਂਦੇ ਹਾਂ ਤੇ ਫਿਰ ਸਾਡੀ ਪਰਫਾਰਮੈਂਸ ਦਾ ਕੋਈ ਅੰਤ ਨਹੀਂ।
ਜੀ।
ਪਰ ਅਸੀਂ ਉਸ ਪਰਮਾਤਮਾ, ਉਸ ਅੰਦਰ ਬੈਠੀ ਤਾਕਤ ਨੂੰ ਲੱਭਣਾ ਹੈਗਾ।
ਜੀ।
ਉਸ ਤਾਕਤ ਦੇ ਵੱਖ-ਵੱਖ ਨਾਮ ਨੇ ਵੱਖ-ਵੱਖ ਧਰਮਾਂ ਦੇ ਵਿੱਚ।
ਜੀ।
ਉਸ ਤਾਕਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਉਹਨੂੰ ਅਨਹਦ ਨਾਦ ਕਿਹਾ ਗਿਆ, ਉਹਨੂੰ ਨਾਦ ਕਿਹਾ ਗਿਆ, ਉਹਨੂੰ ਧੁਨ ਕਿਹਾ ਗਿਆ ਗੁਰੂ ਗ੍ਰੰਥ ਸਾਹਿਬ 'ਚ।
ਜੀ। ਜੀ। ਜੀ।
ਉਸੇ ਨੂੰ ਇਸਲਾਮ ਦੇ ਵਿੱਚ ਬਾਂਗੇ ਇਲਾਹੀ, ਬਾਂਗੇ ਆਸਮਾਨੀ ਜਾਂ ਆਵਾਜ਼ੇ ਖੁਦਾਈ ਕਿਹਾ ਗਿਆ।
ਜੀ। ਜੀ।
ਉਸੇ ਨੂੰ ਗੀਤਾ ਤੇ ਵੇਦਾਂ ਦੇ ਵਿੱਚ ਉਹਨੂੰ ਦਿਵਿਆ ਧੁਨੀ ਕਿਹਾ ਗਿਆ।
ਜੀ।
ਔਰ ਉਸੇ ਆਵਾਜ਼ ਨੂੰ ਯੂਰਪ ਦੇ ਜਿਹੜੇ ਸੰਤ ਨੇ, ਉਹਨੂੰ ਮਿਸਟੀਕਲ ਸੈਂਸੇਸ਼ਨ ਕਹਿੰਦੇ ਆ।
ਜੀ। ਜੀ।
ਔਰ ਉਸੇ ਆਵਾਜ਼ ਨੂੰ ਜਿਹੜੇ ਦੁਨੀਆ ਦੇ ਵੱਡੇ ਸਾਇੰਟਿਸਟ ਨੇ, ਉਹਨੂੰ ਸਾਊਂਡ ਆਫ ਸਾਇਲੈਂਸ ਕਹਿੰਦੇ ਆ, ਸਾਊਂਡ ਆਫ ਐਨਰਜੀ ਕਹਿੰਦੇ ਆ, Sound of creator of universe ਕਹਿੰਦੇ ਆ, Sound of creator of this planet earth ਵੀ ਕਹਿੰਦੇ ਆ, Sound of creator of this human body ਵੀ ਕਹਿੰਦੇ ਆ ਤੇ sound of creator of everything.
ਜੀ। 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 ਜੀ।
ਜਿਹੜੀ ਉਹ ਸਾਊਂਡ ਹੈ ਉਸ ਪਰਮਾਤਮਾ ਦੀ, ਜਿਹਨੂੰ ਗੋਡ ਪਾਰਟੀਕਲ ਵੀ ਕਹਿ ਦਿੰਦੇ ਆ, ਉਹ ਗੋਡ ਪਾਰਟੀਕਲ ਜਿਹੜਾ ਹੈਗਾ ਉਹ ਹਰ ਕਣ ਦੇ ਵਿੱਚ ਹੈ।
ਜੀ। ਜੀ। ਜੀ।
ਜਿਵੇਂ ਗੁਰਬਾਣੀ 'ਚ ਆਉਂਦਾ ਨਾ ਇੱਕ ਓੰਕਾਰ, ਸਾਰੀ ਦੁਨੀਆ ਇਹ ਕਹਿੰਦੀ ਹੈ ਇੱਕ ਓੰਕਾਰ ਦਾ ਮਤਲਬ ਹੈ ਪਰਮਾਤਮਾ ਇੱਕ ਹੈ।
ਜੀ।
ਇਹ ਗਲਤ ਹੈ।
ਜੀ।
ਇਹਨੂੰ ਸਿੱਖ ਸਕਾਲਰਸ ਨੇ ਇਹਨੂੰ ਗਲਤ ਪ੍ਰੈਜ਼ੈਂਟ ਕੀਤਾ ਹੈਗਾ।
ਜੀ।
ਇੱਕ ਓੰਕਾਰ ਇੱਕ ਪਰਮਾਤਮਾ ਇੱਕ ਨਹੀਂ, ਇਹ ਤਾਂ ਸਾਰਿਆਂ ਨੇ ਕਿਹਾ ਹੈਗਾ।
ਜੀ।
ਗੁਰੂ ਨਾਨਕ ਜਦੋਂ ਕੋਈ ਗੱਲ ਕਹਿੰਦੇ ਆ ਤਾਂ ਉਹਦਾ ਕੋਈ ਮਤਲਬ ਵੱਖਰਾ ਹੁੰਦਾ।
ਬਿਲਕੁਲ।
ਗੁਰੂ ਨਾਨਕ ਦਾ ਲੈਵਲ ਵੱਖਰਾ ਸੀ।
ਜੀ।
ਗੁਰੂ ਨਾਨਕ ਨੇ ਇੱਕ ਓੰਕਾਰ ਜਿਹੜਾ ਕਿਹਾ ਨਾ, ਉਹ ਗੁਰੂ ਨਾਨਕ ਨੇ ਇਹ ਕਿਹਾ ਹੈਗਾ ਕਿ ਸਾਰੀ ਕਾਇਨਾਤ ਇੱਕ ਹੈ, ਦੂਜਾ ਕੋਈ ਹੈ ਹੀ ਨਹੀਂ।
ਜੀ। ਬਿਲਕੁਲ।
ਇਸ ਦੁਨੀਆ 'ਚ ਕੋਈ ਦੂਜਾ ਨਹੀਂ, ਸਿਰਫ ਇੱਕ ਹੈ ਤੇ ਅਸੀਂ ਸਿਰਫ ਉਸ ਇੱਕ ਦੇ ਨਾਲ ਜੁੜਨਾ ਹੈਗਾ ਤੇ ਉਹ ਇੱਕ ਸਾਡੇ ਅੰਦਰ ਵੀ ਹੈ, ਸਾਡੇ ਬਾਹਰ ਵੀ ਹੈ। ਤੇ ਜਦੋਂ ਅਸੀਂ ਉਸ ਇੱਕ ਨਾਲ ਇੱਕਮਿਕ ਹੋ ਜਾਵਾਂਗੇ ਤਾਂ ਫਿਰ ਅਸੀਂ ਚਾਹੇ ਸਪੋਰਟਸਮੈਨ ਹੈ, ਚਾਹੇ ਅਸੀਂ ਸਾਇੰਟਿਸਟ ਹੈ ਤੇ ਚਾਹੇ ਅਸੀਂ ਫਿਰ ਡਾਕਟਰ ਹੈ, ਇੰਜੀਨੀਅਰ ਹੈ, ਜੋ ਵੀ ਅਸੀਂ ਕਰਾਂਗੇ ਫਿਰ ਉਹ ਵਰਲਡ ਕਲਾਸ ਹੋਏਗਾ।
ਜੀ। ਜੀ।
ਔਰ ਇਹੀ ਗੁਰੂ ਗ੍ਰੰਥ ਸਾਹਿਬ ਦਾ ਮੈਸੇਜ ਹੈ।
ਜੀ।